ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਇੱਕ ਤਾਜੀ ਵੈੜ ਸੂਈ ਵੀ ਜੇਰ ਸਾਹਮਣੇ ਪਈ ਆ ਤੇ ਬੱਚਾ ਸਮੇਤ ਆ, ਤੇ ਇੱਕ ਹੈਗਾ ਗੱਬਣ ਸੂਣ ਨੂੰ ਲਗਭਗ ਤਿਆਰੀ ਦੇ ਵਿੱਚ ਆ, ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਗੁਰਸੇਵਕ ਸਿੰਘ ਜੀ, ਪਿੰਡ deepgarh, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ ਜੀ।
ਅੱਜ ਆਪਾਂ ਦਿਖਾਵਾਂਗੇ ਦੋ ਬੈੜਾਂ।
ਦੋ ਨਗ ਹੈ ਜੀ।
ਕੱਲ ਨਗ ਪਾਈ ਸੀ ਆਪਾਂ, ਕੈਕ ਸੇਲ ਹੋ ਗਏ?
ਉਹ ਚਾਰ ਨਗ ਪਾਈ ਸੀਗੀ ਜੀ ਆਪਾਂ, ਦੋ ਬਸ ਉਹਦੀ ਸੇਲ ਹੋ ਗਈ, ਦੋ ਕੱਚੀਆਂ ਬੈੜਾਂ ਸੀਗੀਆਂ ਪਰ ਉਹ ਰਹਿ ਗਈਆਂ ਜੀ, ਉਹ ਖੜੀਆਂ ਉਹ ਖੜੀਆਂ।
ਠੀਕ ਹੋ ਰਹਿ ਗਿਆ। ਠੀਕ ਹੈ। ਪਹਿਲਾ ਨੰਬਰ ਜਿਹੜੀ ਤਾਜੀ ਸੂਈ ਦੇਖੀ ਜਾਂਦੇ ਆਪਾਂ, ਕਿਹੜਾ ਸੂਆ ਸੂਈ ਆ?
ਹਾਂਜੀ, ਇਹ ਦੂਜਾ ਸੂਆ, ਮੂੰਹੋਂ ਛੇ ਦੰਦ ਆ ਜੀ।
ਮੂੰਹੋਂ ਛੇ ਦੰਦ, ਦੂਜਾ ਸੂਆ, ਪਿੱਛੇ ਇਹਦੇ ਆ ਗਈ ਜਰਸੀ ਦੀ ਬੱਚੀ ਦੇਤੀ ਹਨਾ।
ਬੱਚੀ ਜਰਸੀ ਦੀ ਜੀ। ਬਹੁਤ ਚੰਗੀ ਬੱਚੀ ਹੈ ਜੀ, ਬੱਚੀ ਦਾ ਡਬਲ ਡੂਬਲ ਬਹੁਤ ਆ ਬੱਚੀ।
ਠੀਕ ਹੈ। ਜੇਰ ਇਹਦੀ ਬੱਠਲ ਚ ਪਈ ਆ।
ਜੇ ਰਾਤ ਆ ਜੀ।
ਕਿੰਨਾ ਕੁ ਬੋਲਾ ਚੋਤਾ ਸਵੇਰੇ?
ਸਵੇਰੇ ਬੱਚੀ ਨੂੰ ਚੁਗਾਇਆ ਹੋਊਗਾ ਜੀ ਕਿਲੋ ਡੂਢ ਕਿਲੋ, ਤੇ ਤਿੰਨ ਚਾਰ ਤਿੰਨ ਕਿਲੋ ਬੋਲਾ ਕੱਢਿਆ ਹੋਊਗਾ ਜੀ।
ਮਾੜਾ ਰੈਲੀ ਜੀ ਕਰੀਏ ਕਿ ਨਾ, ਅੰਦਾਜ਼ਾ ਲਾਈਏ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਰੈਲੀ ਕਰੀ ਹੈ ਜੀ। ਪਲੂਨ ਨੇ ਦਿੱਤਾ ਬਾਈ ਉੱਨੀ ਵੀਹ ਕਿਲੋ, ਯਾਨੀ ਕਿ ਵੀਹ ਤੋਂ ਪਲੱਸ ਚੱਲੂਗੀ, ਬਾਈ ਦੇ ਦੇ ਤੇਈ ਦੇ ਦੇ। ਬਾਕੀ ਦੁੱਧ
ਮੰਨ ਕੇ ਚੱਲੀਏ ਜੱਟ ਸੌਦਾ ਵੀਹ ਕਿਲੋ ਵਾਲੀ ਹੈਗੀ ਆ।
ਬਾਈ ਵੀਹ ਤਾਂ ਬੜੇ ਆਰਾਮ ਨਾਲ ਦੇ ਦੂ, ਜਿਹੜੇ ਹੁਣ ਆਰਡਰ ਦੀ ਕੁਆਲਿਟੀ ਕੁਆਲਿਟੀ ਹੁਣ ਤੋੜ ਕੇ ਦਿਖਾਉਣੇ ਆਪਾਂ, ਯਾਨੀ ਕਿ ਵੀਹ ਕਿਲੋ ਮੰਨ ਕੇ ਜਿਹੜਾ ਵੀ ਮਰਜ਼ੀ ਲੈ ਜੇ ਜੀ।
ਠੀਕ ਹੈ। ਤੇ ਦੁੱਧ ਪਾਉ ਵੀ ਫੈਟ ਵਾਲਾ ਹਨਾ।
ਹਾਂ, ਚਵਾਈ ਚੂਈ ਐਨ ਇੱਕ ਨੰਬਰ ਆ
ਸੁਬਰ ਪਿੱਛੇ ਜਰਸੀ ਬੱਚੀ ਆ, ਜੇਰ ਬੱਠਲ ਚ ਪਈ ਆ, ਉਸ ਗੱਲੋਂ ਬੇਫਿਕਰ ਹੋ ਜਿਓ ਤੇ ਵੀਹ ਲੀਟਰ ਦੁੱਧ ਮੰਨ ਕੇ ਲੈ ਲਿਓ, ਆਰਾਮ ਨਾਲ ਦੇ ਦੂ। ਬਾਕੀ ਲੇਵਾ ਦੇਖੋ ਕਿਆ ਬਾਤ ਆ, ਕੰਪੈਕਟ ਆਰਡਰ ਆ ਜਮਾ, ਜਿੰਦ ਜਾਨ ਬਹੁਤ ਆ, ਸਾਫ ਸੁਥਰੀ ਆ, ਰਾਜੀ ਪਲੀ ਪੁਲੀ ਵੀ ਚੰਗੀ ਆ, ਤੇ ਉਹ ਥਣ ਚਾਰ ਨਿਖੜ ਗਿਆ। ਤੇ ਚੋਣ ਚਵਾ ਦੀ ਓਕੇ ਜਮਾ।
ਬਾਈ, ਇੱਕ ਨੰਬਰ ਆ, ਚਾਹੇ ਕੋਈ ਵੀ ਹੱਥ ਵੀ ਨਾ ਲਾਵੇ, ਆਪਣੀ ਗਾਰੰਟੀ ਤੇ ਲੈ ਜੇ, ਇੱਕ ਨੰਬਰ ਆ ਜੀ।
ਠੀਕ ਆ, ਥਣਾ ਦੀ ਓਕੇ ਜਮਾ ਹਨਾ। ਤੇ ਮੁੱਲ ਇਹਦਾ ਕੀ ਰੱਖਿਆ ਬਾਜ ਵਜੇ ਆਪਾਂ?
ਮੁੱਲ ਫੋਨ ਤੇ ਕਰ ਲਾਂਗੇ ਜੀ, ਬਿਲਕੁਲ ਜਾਇਜ਼।
ਜਾਇਜ਼ ਹੋਊਗਾ?
ਕੱਲ ਆਪਣੇ ਬੈੜਾਂ ਦੇ ਰੇਟ ਜਾਇਜ਼ ਸੀਗੇ ਜੀ, ਘੰਟੇ ਦੇ ਵਿੱਚ ਵਿੱਚ ਹੀ ਸੇਲ ਹੋ ਗਈਆਂ ਸੀ ਦੋਨੇ ਬੈੜਾਂ।
ਠੀਕ ਆ, ਉਹਦੀ ਪੈ ਗਿਆ। ਠੀਕ ਹੈ। ਸੋ ਰੇਟ ਵੀਰ ਕਹਿੰਦਾ ਜਾਇਜ਼ ਹੋਊਗਾ ਬਿਲਕੁਲ, ਕਿਉਂਕਿ ਕਈ ਵਾਰ ਕਾਰੋਬਾਰੀ ਬੰਦਾ ਲੈ ਜਾਂਦਾ ਹੈਗਾ। ਤੇ ਦੇਖੋ ਥਣ ਤੁਹਾਨੂੰ ਚਾਰੇ ਨਿਖੜਵੇਂ ਆ ਤੇ ਥਣਾ ਦੀ ਸਾਫ ਆ। ਸੋ ਥਣ ਦੇਖੋ ਚਾਰੇ ਸਾਫ ਸੁਥਰੇ। ਮੇਰੇ ਗੱਲ ਪਿੱਛੇ ਜਰਸੀ ਦੀ ਬੱਚੀ ਆ, ਜੇਰ ਵਾਲਾ ਕੰਮ ਬੇਫਿਕਰਾ, ਮੂਹਰੇ ਗੱਭਣ ਹੋਣ 'ਚ ਵੀ ਨਜ਼ਾਰਾ ਆਜੂ ਜਾਵਾਂ, ਕਿਉਂਕਿ ਜੇਰ ਜੀ ਰੋਕ ਕੇ ਆ।
ਜੇ ਜਮਾਂ ਪੂਰਾ ਲੜ ਵੀ ਨਹੀਂ ਰਿਹਾ ਬਾਈ ਫੁੱਲ।
ਠੀਕ ਹੈ। ਦੂਜੇ ਨੰਬਰ ਜਿਹੜੀ ਵੈੜ ਦੇਖੀ ਨੇ ਆਪਾਂ।
ਇਹੀ ਬਹੁਤ ਵੀਰਾਂ ਦੇ ਫੋਨ ਆਉਂਦੇ ਨੇ ਵੀ ਜਰਸੀ ਲੈਣੀ ਆ ਪੰਜਾਬ ਵਾਲੀ।
ਠੀਕ ਹੈ।
ਪਲੂਣ ਬੱਚੀ ਆ, ਦੰਦੋਂ ਖੀਰੀ ਹੈ ਜੀ, ਜਮਾਂ ਖੀਰੀ ਹੈ, ਇੱਕ ਦੰਦ ਸਿੱਟਿਆ ਗਾ ਜੀ, ਖੀਰੀ ਬੱਚੀ ਹੈਗੀ।
ਠੀਕ ਹੈ, ਖੀਰੀ ਦੰਦੋ। ਠੀਕ ਹੈ।
ਕੱਦ ਕਾਠ ਦੇਖ ਲਓ, ਸਮੀ ਪਲੀ ਵੀ ਦੇਖ ਲਓ, ਵਧੀਆ ਰਿਕਾਰਡ ਆ ਬੱਚੀ ਦਾ ਸਾਰਾ ਇਹਦਾ।
ਠੀਕ ਹੈ।
ਆਪਣੇ ਕੋਲ ਜਿਹੜਾ ਅੱਗੇ ਸੀਮਨ ਲੱਗਿਆ ਵਾ ਇਹਦੇ ਪ੍ਰੀਤ ਬੁੱਲ ਆ ਕੋਈ ਜਰਸੀ ਦਾ, ਉਹਦਾ ਸੀਮਨ ਲੱਗਿਆ ਵਾ ਇਹਦੇ।
ਠੀਕ ਹੈ।
ਯਾਨੀ ਕਿ ਪਲੂਣ ਨੇ ਦਿਨ ਹਜ਼ਾਰ ਹਫ਼ਤਾ ਲੈਂਦੀ ਆ ਬਾਈ।
ਤੇ ਕਿਆ ਇੱਕ ਦਿਨ ਲੈ ਜਾਊਗੀ? ਠੀਕ ਹੈ।
ਤੇ ਬਾਕੀ ਮੇਨ ਗੱਲ ਠੰਡੀ ਸੀਲ, ਤੁਹਾਨੂੰ ਹੱਥ ਫੇਰ ਕੇ ਦਿਖਾਉਣੇ ਆਪਾਂ, ਥਣਾ ਥੁਣਾ ਤੇ ਕੋਈ ਚੱਕਰ ਨਹੀਂ ਗਾ।
ਠੀਕ ਹੈ। ਠੀਕ ਹੈ, ਠੰਡੀ ਸੀਲ ਵਾਧੂ ਹਨਾ। ਤੇ ਬਾਕੀ ਹਵਾਨਾ ਗੁਲਾਬੀ ਗੁਲਾਬੀ ਸਾਫ ਸੁਥਰਾ ਜਮਾ।
ਤੇ ਪਲੂਣ ਬੱਚੀ ਆ ਜੀ, ਐ ਬਹਾਉਂਦੀ ਨਹੀਂ ਥੱਲੇ, ਜਿਵੇਂ ਮਰਜ਼ੀ ਬੈਠੀ ਜਾਏ, ਕੋਈ ਚੱਕਰ ਨਹੀਂ।
ਠੀਕ ਹੈ, ਜੈ ਜੈ ਜਮਾ
ਖੀਰੀ ਬੱਚੀ ਹੈਗੀ, ਥਾਣ ਥੁਣ ਜਿਵੇਂ ਮਰਜ਼ੀ ਖਿੱਚੀ ਚੱਲੀਏ, ਕੋਈ ਐ ਚੱਕਰ ਨਹੀਂ ਬਾਈ।
ਬਾ ਓਕੇ। ਠੀਕ ਹੈ, ਕੈ ਲੈ ਜੂ ਹਫਤਾ ਜੇ?
ਇੱਕ ਹਫ਼ਤਾ ਲੈ ਜੂ ਜੀ ਮੰਨ ਲਓ ਪਲੂਣ ਬੱਚੀ। ਬਾਕੀ ਤਾਂ ਆਪਾਂ ਆਪਦੇ ਐਸਟੀਮੇਟ ਹੁੰਦਾ ਕਿ ਵੀ ਇੰਨਾ ਦੁੱਧ ਦੇ ਦੂਗੀ, ਯਾਨੀ ਕਿ ਜਿੱਥੋਂ ਤੱਕ ਆਪਣਾ ਅਨੁਮਾਨ ਆ ਵੀ ਵੀਹ ਕਿਲੋ ਤੋਂ ਬਾਹਰ ਬਾਹਰ ਬੱਚੀ ਨੇ ਚੱਲਣਾ ਗਾ ਜੀ।
ਹੂੰ ਠੀਕ ਹੈ। ਭਾਅ ਇਹਦਾ ਕੀ ਰੱਖਿਆ?
ਭਾਅ ਇਹਦਾ ਫੋਨ ਤੇ ਹੀ ਹੋਊਗਾ ਜੀ ਦੋਨਾਂ ਦਾ।
ਸੋ ਵੀਰੋ ਵੀਹ ਕਿਲੋ ਦੁੱਧ ਮੰਨ ਕੇ ਪਰਚੇਸ ਕਰ ਲਿਓ, ਜਰਸੀ ਮੂੰਹੋਂ ਖੀਰੀ ਬਿਲਕੁਲ। ਤੇ ਲੇਵਾ ਲੂਵਾ ਦੇਖੋ ਕਿਆ ਬਾਤ ਹੈ ਜਮਾ ਸਾਫ ਸੁਥਰੀ ਹੈ ਜਮਾ। ਤੇ ਤੋਰਾ ਤਾਰਾ ਦੇਖੋ, ਕਬੂਤਰੀ ਵਰਗੀ ਬੱਚੀ ਹੈ ਜਮਾ। ਤੇ ਵੀਹ ਸੌ ਦੁੱਧ ਪੀ ਲਓ ਜਮਾ, ਇਦਾਂ ਦੇ ਹਵਾਨਾ ਨੇ ਸ਼ੋਅ ਕਰਨਾ ਜਮਾ, ਕਿਉਂਕਿ ਹਵਾਨਾ ਦੇਖੋ ਕੰਪੈਕਟ ਤੇ ਬਾਕੀ ਵਜਨ ਮੌਜੂਦ ਬੱਚੀ 'ਚ ਬਹੁਤ ਚੰਗਾ।
ਐ ਕਿਆ ਬਾਤ ਆ, ਬੂਹ ਚੱਕ ਚੱਕ ਤੁਰਦੇ ਆ, ਜਮਾ ਨਜ਼ਾਰੇ ਲਿਆ ਦਿੰਦੇ ਆ। ਤੇ ਬਾਲ ਢਿੱਲਾ ਦੇਖੋ, ਹਵਾਨੇ 'ਚ ਕਾਫੀ ਆ। ਸੋ ਦੇਖੋ ਹਵਾਨਾ, ਬਾਕੀ ਮੇਨ ਗੱਲ ਠੰਡੀ ਬਹੁਤ ਆ ਜਮਾ। ਸੋ ਦੇਖੋ, ਤੁਹਾਨੂੰ ਆਪਾਂ ਜਰਸੀ ਦਿਖਾਈ ਆ, ਮੂੰਹੋਂ ਖੀਰੀ, ਬਾ ਠੰਡੀ ਤਾਂ ਓਕੇ ਆ ਜਮਾ।
ਠੰਡੀ ਤਾਈ ਦੇਖੋ, ਕੋਈ ਗੱਲ ਨਹੀਂ ਜਮੀ।
ਸੋ ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ ਵੀਰ ਦਾ ਨੰਬਰ ਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ ਜਾਏ ਕਿਸੇ ਨਵੀਂ ਹੋਰ ਵੀਡੀਓ ਨਾਲ।